Punjab ਸਰਕਾਰ ਦੁਆਰਾ ਸਥਾਪਿਤ Northern India Institute of Fashion Technology ਵੱਲੋਂ ludhiana ਵਿਖੇ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ludhiana ਦੇ fashion ਡਿਜ਼ਾਈਨ ਅਤੇ fashion ਡਿਜ਼ਾਈਨ ਨਿਟਸ ਵਿਭਾਗਾਂ ਦੇ ਲਈ ਇੱਕ ਗ੍ਰੈਜੂਏਟ ਸ਼ੋਅ ਅਨੁਕਾਮਾ 2022 ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਗੁਰੂ ਨਾਨਕ ਦੇਵ ਭਵਨ, ਫਿਰੋਜ਼ਪੁਰ ਰੋਡ, ludhiana ਦੇ ਮੇਨ ਐਡੀਟੋਰੀਅਮ ਵਿਖੇ ਸ਼ਾਮ 5 ਵਜੇ NIIFT ਦੇ fashion ਡਿਜ਼ਾਈਨ ਅਤੇ fashion ਡਿਜ਼ਾਈਨ ਨਿਟਸ ਵਿਭਾਗਾਂ ਦੇ ਵਿਦਿਆਰਥੀਆਂ ਦੁਆਰਾ ਬਣਾਏ ਗਏ ਰੈਂਪ ਤੇ 29 ਸ਼ਾਨਦਾਰ ਸੰਗ੍ਰਹਿ ਪੇਸ਼ ਕੀਤੇ ਜਾਣਗੇ। ਇਹ ਅੰਤਮ ਪੇਸ਼ਕਾਰੀ ਉਸ ਸਿੱਖਿਆ ਦਾ ਮੇਲ ਹੈ ਜੋ ਵਿਦਿਆਰਥੀ ਸੰਸਥਾ ਵਿੱਚ ਆਪਣੀ ਸਿੱਖਿਆ ਦੌਰਾਨ ਗ੍ਰਹਿਣ ਕਰਦੇ ਹਨ। ਰੰਗਾਂ, ਸਮੱਗਰੀਆਂ ਅਤੇ ਫਿਨਿਸ਼ ਅਤੇ ਤਕਨੀਕਾਂ ਦੇ ਮਾਧਿਅਮ ਰਾਹੀਂ ਵਿਦਿਆਰਥੀ ਵਿਅਕਤੀਗਤ ਬਿਆਨਾਂ ਨੂੰ ਡਿਜ਼ਾਈਨ ਸੰਗ੍ਰਹਿ ਵਜੋਂ ਪ੍ਰਗਟ ਕਰਦੇ ਹਨ। 3 ਸਾਲਾਂ ਦਾ ਗਿਆਨ, ਪਸੀਨਾ ਤੇ ਮੁਲਾਂਕਣ ਸਾਲਾਨਾ ਕੈਂਪ ਪੇਸ਼ਕਾਰੀ ਅਨੁਕਾਮਾ 2022 ਤੇ ਸਮਾਪਤ ਹੋਵੇਗਾ। ਇਸ ਦੇ ਨਾਲ ਹੀ ਉਹਨਾਂ ਇਹ ਵੀ ਦੱਸਿਆ ਕਿ ਵਿਦਿਆਰਥੀਆਂ ਦੇ ਸੰਗ੍ਰਹਿ ਦਾ ਮੁਲਾਂਕਣ ਉੱਘੇ ਜਿਊਰੀ ਦੁਆਰਾ ਕੀਤਾ ਜਾਵੇਗਾ, ਜਿਸ ਵਿੱਚ ਪ੍ਰਮੁੱਖ ਤੌਰ ਤੇ ਸ਼੍ਰੀ ਜੀਵਨ ਕਾਲੀਆ ਕਾਸਟਿਊਮ, ਸ਼੍ਰੀ ਮਦਨ ਲਾਲ ਅਤੇ ਸ਼੍ਰੀਮਤੀ ਗੀਤਾਂਜਲੀ ਚੱਡਾ ਮੁਖੀ ਸ਼ਾਮਲ ਹੋਣਗੇ ਅਤੇ ਇੱਕ ਉੱਚ ਸਮਰੱਥਾ ਵਾਲੀ ਸ਼ਾਨਦਾਰ ਪੇਸ਼ਕਾਰੀ ਵਿੱਚ ਵੰਡਿਆ ਜਾਵੇਗਾ, ਜੋ ਕਾਲਜ ਦੇ ਸਾਲਾਨਾ ਸਮਾਗਮਾਂ ਦੇ ਲਈ ਲਾਈਨਅਪ ਦੇ ਵਿੱਚ ਇੱਕ ਮੁੱਖ ਬਣ ਗਿਆ ਹੈ।
ਜੀ ਦੇ ਕਾਲਜ ਵਿੱਚ ਆਏ ਆ। ਇਹਨਾਂ ਦੀ ਬੱਚਿਆਂ ਦੀ, ਸਟੂਡੈਂਟਸ ਦੀ ਫਾਈਨਲ ਕਲੈਕਸ਼ਨ ਅੱਜ ਇੱਥੇ, ਉਸ ਦੀ ਜਿਊਰੀ ਲਈ ਆਏ ਆ। ਇਹ ਸਟੂਡੈਂਟਸ ਦੀ ਜਿਹੜੀ ਫਾਈਨਲ ਕਲੈਕਸ਼ਨ ਆ, ਇਹਨਾਂ ਦੇ ਜਿਹੜੇ 3 ਸਾਲ ਦੇ ਕੋਰਸ ਦਾ, ਇਹ 6 ਮਹੀਨੇ ਦਾ ਇੱਕ ਡਿਜ਼ਾਈਨ ਕਲੈਕਸ਼ਨ ਪ੍ਰੋਜੈਕਟ ਹੁੰਦਾ, ਜਿਹੜਾ ਕਿ ਇੰਡਸਟਰੀ ਦੇ ਨਾਲ ਮਿਲ ਕੇ ਕੀਤਾ ਜਾਂਦਾ ਔਰ ਇਸ ਕਲੈਕਸ਼ਨ ਦੇ ਬਿਹਾਫ 'ਤੇ ਉਹਨਾਂ ਨੂੰ ਇੰਡਸਟਰੀ ਦੇ ਵਿੱਚ ਉਹਨਾਂ ਦੀਆਂ ਨੌਕਰੀਆਂ ਮਿਲਦੀਆਂ ਹੈਗੀਆਂ। ਔਰ ਮੈਕਸਿਮਮ ਸਟੂਡੈਂਟਸ ਦੇ ਜਿੰਨਾ ਵੀ ਅਸੀਂ ਕੰਮ ਦੇਖ ਰਹੇ ਹਾਂ, ਬੱਚਿਆਂ ਨੇ, ਸਟੂਡੈਂਟਸ ਨੇ ਬਹੁਤ ਹੀ ਅੱਛਾ, ਜਦ ਕਿ ਕੋਵਿਡ ਟਾਈਮ ਤੋਂ ਬਾਅਦ ਵੀ ਬੱਚਿਆਂ ਦਾ ਡਿਜ਼ਾਈਨ ਕਲੈਕਸ਼ਨ ਦਾ ਜਿਹੜਾ ਕੰਮ ਆ, ਬਹੁਤ ਹੀ ਬੜੀ ਪ੍ਰਸ਼ੰਸਾਯੋਗ ਆ। ਬੜਾ ਉਹਨਾਂ ਨੇ ਮਿਹਨਤ ਨਾਲ ਕੰਮ ਕੀਤਾ ਹੋਇਆ ਔਰ ਬਹੁਤ ਹੀ ਅੱਛੀਆਂ ਕਲੈਕਸ਼ਨ ਬਣਾ ਕੇ ਲੈ ਕੇ ਆ ਰਹੇ ਆ।
ਸਰ, ਜਿਹੜੇ ਬੱਚਿਆਂ ਨੇ ਭਾਗ ਲਿਆ, ਉਹ ludhiana ਸਿਟੀ ਦੇ ਆ, ਬਾਹਰੋਂ ਵੀ ਆਏ ਨੇ?
ਇਹ ਬਾਹਰ ਦੇ, ਇੱਥੇ ludhiana ਦੇ ਵੀ ਹੈ ਬੱਚੇ ਔਰ ਬਾਹਰ ਦੇ ਆਪਣੀਆਂ ਸਟੇਟਾਂ 'ਚੋਂ ਵੀ ਇੱਥੇ ਬੱਚੇ ਪੜ੍ਹਦੇ ਆ ਸਾਡੇ। ਇਹ ਮੋਹਾਲੀ ਔਰ ludhiana, ਜਲੰਧਰ, ਸਾਡੇ Northern India Institute Fashion Technology ਦੇ ਤਿੰਨ ਕਾਲਜ ਆ, ਜਿਹੜਾ ਕਿ ludhiana ਇਸੇ ਕਰਕੇ ਕਾਲਜ ਖੋਲ੍ਹਿਆ ਗਿਆ ਸੀ ਕਿਉਂਕਿ ਇੱਥੇ ਗਾਰਮੈਂਟ ਇੰਡਸਟਰੀ ਦੇ ਲਈ ਡਿਜ਼ਾਈਨਰ ਬਣਾਉਣ ਲਈ ਇਹਨੂੰ ਬਹੁਤ ਅੱਛੇ ਅੱਛੇ ਡਿਜ਼ਾਈਨਰ ਜਿਹੜੇ ਕਿ ਦਿੱਤੇ ਜਾਣ ਗਾਰਮੈਂਟ ਇੰਡਸਟਰੀ ਨੂੰ।
ਆਪਣਾ ਨਾਮ ਤੇ
ਮੇਰਾ ਨਾਮ ਡਾਕਟਰ ਪੂਨਮ ਅਗਰਵਾਲ ਠਾਕੁਰ ਹੈ। ਮੈਂ Northern India Institute of Fashion Technology, Mohali ਵਿਖੇ ਪ੍ਰਿੰਸੀਪਲ ਹਾਂ।
ਕੀ ਕਹਿਣਾ ਚਾਹੋਗੇ ਜੋ ਅੱਜ
ਮੈਂ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ, ਫਾਈਨਲ ਈਅਰ ਦੇ ਸਟੂਡੈਂਟਸ fashion ਡਿਜ਼ਾਈਨ ਤੇ ਨਿਟਵੇਅਰ ਡਿਜ਼ਾਈਨ ਡਿਪਾਰਟਮੈਂਟ ਦੀ ਅੱਜ ਫਾਈਨਲ ਐਕਸਟਰਨਲ ਜਿਊਰੀ ਵੇਲੇ। ਮੇਰੇ ਨਾਲ ਅੱਜ ਔਨ ਪੈਨਲ ਹੈਗੇ ਨੇ ਤਿੰਨ ਐਕਸਟਰਨਲ ਜਿਊਰੀ ਮੈਂਬਰਸ, ਮੈਡਮ ਗੀਤਾਂਜਲੀ, ਜਿਹੜੇ ਕਿ ਮੌਂਟੇ ਕਾਰਲੋ ਦੇ ਹੈੱਡ ਡਿਜ਼ਾਈਨਰ ਨੇ, ਮਿਸਟਰ ਮਦਨ ਲਾਲ, ਜਿਹੜੇ ਕਿ eminent international level artist, national award winner ਹੈਗੇ ਨੇ, ਤੇ ਮਿਸਟਰ ਕਾਲੀਆ, ਜੋ ਕਿ ਬਾਲੀਵੁੱਡ ਮੂਵੀਜ਼ ਦੇ ਵਿੱਚ ਡਾਇਰੈਕਟਰ, ਪ੍ਰੋਡਿਊਸਰ ਤੇ ਕਾਸਟਿਊਮ ਡਿਜ਼ਾਈਨਰ ਨੇ। ਅਸੀਂ ਸਾਰੇ ਇੱਥੇ ਬੱਚਿਆਂ ਦੇ ਕੀਤੇ ਹੋਏ ਕੰਮ ਨੂੰ ਅਸੈਸ ਕਰਨ ਲਈ ਇਕੱਠੇ ਹੋਏ ਹਾਂ ਤੇ ਬੱਚਿਆਂ ਨੇ ਬਹੁਤ ਖੂਬਸੂਰਤ ਕੰਮ ਕੀਤਾ ਹੈ ਤੇ ਇਹ ਇੱਕ ਪ੍ਰੀਲਿਮਿਨਰੀ ਸਟੇਜ ਹੈ। NIFT ਹਰ ਸਾਲ fashion ਡਿਜ਼ਾਈਨ ਤੇ ਨਿਟਵੇਅਰ ਡਿਜ਼ਾਈਨ ਦੇ ਸਟੂਡੈਂਟਸ ਦੇ ਕੰਮ ਨੂੰ ਅਨੁਕਾਮਾ ਦੇ ਰਾਹੀਂ ਲੋਕਾਂ ਦੇ ਲਈ ਪ੍ਰੈਜ਼ੈਂਟ ਕਰਦਾ। ਸਾਡਾ ਅਨੁਕਾਮਾ 17 ਜੂਨ ਨੂੰ ਸ਼ਾਮੀ 5 ਵਜੇ ਗੁਰੂ ਨਾਨਕ ਦੇਵ ਆਡੀਟੋਰੀਅਮ ਦੇ ਵਿੱਚ ਹੈਗਾ। ਇਹ ਉਹਦੀ ਪ੍ਰੀਲਿਮਿਨਰੀ ਸਟੇਜ ਹੈ, ਜਿੱਥੇ ਅਸੀਂ ਬੱਚਿਆਂ ਨੂੰ ਇਕੱਠਾ ਕੀਤਾ ਇਵੈਲੂਏਸ਼ਨ ਲਈ।
ਤੇ ਕਿੰਨੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ?
ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ 29 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ। 29 ਬੱਚੇ ਹੀ ਇੰਡਸਟਰੀ ਦੇ ਨਾਲ ਚਰਨ ਹੋ ਕੇ ਇਸ ਲੈਵਲ ਤੇ ਪਹੁੰਚੇ ਹੈ ਕਿ ਇਹਨਾਂ ਨੂੰ ਗ੍ਰੈਜੂਏਸ਼ਨ ਹੋ ਪਾਏਗੀ।
ਕਿੱਦਾਂ ਦਾ ਉਤਸ਼ਾਹ ਲੱਗ ਰਿਹਾ ਇਹਨਾਂ ਦੇ ਵਿੱਚ? ਇਹਨਾਂ ਦੇ ਵਿੱਚ ਕਿੱਦਾਂ ਦਾ ਕੌਨਫੀਡੈਂਸ ਲੱਗ ਰਿਹਾ ਤੁਹਾਨੂੰ?
ਜਦੋਂ ਬੱਚੇ ਸਾਨੂੰ ਜੁਆਇਨ ਕਰਦੇ ਆ ਤੇ ਹੁਣ ਅੱਜ 3 ਸਾਲ ਦਾ ਟਾਈਮ ਬੀਤ ਗਿਆ, ਈਵਨ if ਇਹਦੇ ਵਿੱਚ ਕੋਵਿਡ ਦਾ ਟਾਈਮ ਵੀ ਆਇਆ, ਅਸੀਂ ਬੱਚਿਆਂ ਨੂੰ ਬਹੁਤ ਇਨਪੁਟ ਆਨਲਾਈਨ ਮੋਡ ਤੇ ਵੀ ਦਿੱਤੀ, ਪਰ ਕਿਉਂਕਿ ਪਿਛਲੇ 6 ਮਹੀਨੇ ਤੋਂ ਕਲਾਸਾਂ ਕੈਂਪਸ ਦੇ ਵਿੱਚ ਹੋਣ ਲੱਗੀਆਂ, ਇੰਡਸਟਰੀਆਂ ਖੁੱਲ੍ਹ ਗਈਆਂ, ਉਹਦੇ ਕਰਕੇ ਸਾਨੂੰ ਬਹੁਤ ਫਰਕ ਪਿਆ। ਬੱਚਿਆਂ ਦਾ ਕੌਨਫੀਡੈਂਸ ਲੈਵਲ ਬਹੁਤ ਜ਼ਿਆਦਾ ਵਧਿਆ ਤੇ ਉਹਨਾਂ ਨੇ ਬਹੁਤ ਹੀ ਅੱਛੀਆਂ ਇੰਡਸਟਰੀ ਯੋਗ ਤੇ ਕਸਟਮਰ ਯੋਗ ਕਲੈਕਸ਼ਨਸ ਡਿਵੈਲਪ ਕੀਤੀਆਂ ਹੈ। ਤੇ ਮੈਂ ਇਨਵਾਈਟ ਕਰਾਂਗੀ ਸਾਰੇ ludhiana ਦੇ ਤੇ Punjab ਦੇ ਆਡੀਅੰਸਸ ਨੂੰ ਕਿ ਆਉਣ ਤੇ ਗੁਰੂ ਨਾਨਕ ਦੇਵ ਆਡੀਟੋਰੀਅਮ ਦੇ ਵਿੱਚ 17 ਜੂਨ ਨੂੰ ਸ਼ਾਮੀ 5 ਵਜੇ ਆ ਕੇ ਮੇਰੇ ਬੱਚਿਆਂ ਨੂੰ ਪ੍ਰੋਤਸਾਹਿਤ ਕਰਨ।
ਆਪਣਾ ਨਾਮ ਤੇ ਪਹਿਲੇ ਆਪਣੇ ਬਾਰੇ।
ओके, मेरा नाम जीवन कालिया है। मैं एक पेंटर हूँ, फिल्म मेकर हूँ, डिज़ाइनर हूँ। NIFT ludhiana में आज एक जो जूरी है उसमें एक जूरी मेंबर हूँ, जहाँ पे बच्चों ने जो काम किया है उसका फाइनल जो भी एक इंडस्ट्री के साथ मिलके जो ये लोग गारमेंट बनाते हैं उसकी जूरी का आज एक दिन है, तो उसका एक मैं मेंबर हूँ। बच्चों ने बहुत अच्छा काम किया हुआ है और उनकी मेहनत दिखती है। जो कलेक्शन इन्होंने बनाई है, क्योंकि जैसा इन्होंने सीखा है वैसा इन्होंने बनाया है, तो उनके काम में वो जो एक उनका जो हार्ड वर्क है, उनकी क्रिएटिविटी है, वो सब झलकता है। या।
ਜੋ ਇਹ ਜਿਹੜੇ ਪਰਫਾਰਮ ਜਿਹੜੇ ਕਰ ਰਹੇ ਆ, ਉਹ ਕਿਸ ਲੈਵਲ ਤੱਕ ਪਹੁੰਚਣਗੇ?
जी। देखिए, जहाँ पे क्रिएटिव फील्ड की एक सक्सेस का सवाल है, उसकी कोई लिमिट नहीं होती है। ये है कि वक्त से वक्त और time to time, industry to industry, ये सब जो चीज़ें हैं वो धीरे धीरे करके डेवलप होती रहती हैं। एजुकेशन से निकल के अब ये लोग जो है इंडस्ट्री में जाएंगे तो थोड़ा सा जो एक फ़र्क पड़ता है वो ये है कि एक टेम्परामेंट होता है इनका, यहाँ पे ये लोग सीखते हैं, वहाँ पे जाके लोग काम करते हैं। तो जी,
मेरे कहने का मतलब कि जो यहाँ पे जीतेंगे वो आगे कहाँ तक आपकी तरफ से जाएंगे?
मेरी तरफ से तो ये है कि सर जो बच्चों ने काम किया है, अब ये लोग इंडस्ट्री में जाएंगे तो एक सक्सेसफुल डिज़ाइनर, सक्सेसफुल इंडस्ट्रियलिस्ट बनेंगे, जो इन्होंने सीखा हुआ है।
इंडस्ट्री में भी जा सकते हैं?
बिल्कुल जा सकता हूँ। मैं तो बल्कि आया इसलिए हूँ क्योंकि मेरे अभी 4-5 प्रोजेक्ट हैं जो चल रहे हैं। मैं आया इसलिए हूँ कि मुझे कॉस्ट्यूम डिज़ाइनर, कॉस्ट्यूम जो असिस्टेंट होते हैं वो तो 4-5 बच्चे जो है यहाँ से सिलेक्ट करके ले जाने हैं। मैं आया इसलिए हूँ यहाँ पे।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ।
ਸਰ, ਜੋ ਅੱਜ ਫੰਕਸ਼ਨ ਹੋ ਰਿਹਾ ਉਹਦੇ ਬਾਰੇ ਦੱਸੋ ਕਿ ਕੀ ਸਿਲੈਕਸ਼ਨ ਕੀਤੀ ਹੈ ਇਹਨਾਂ ਦੀ ਤੇ ਕਿੰਨੀਆਂ ਕੁ
ਜਿਹੜੇ ਅੱਜ ਦੇ ਪ੍ਰੋਗਰਾਮ ਦਾ ਬੇਸਿਕਲੀ ਜਿਹੜੇ ਫਾਈਨਲ ਈਅਰ ਦੇ ਸਟੂਡੈਂਟਸ ਨੇ, ਜਿਹੜੇ ਇਸ ਦੇ ਵਿੱਚ ਲਾਸਟ ਸਮੈਸਟਰ ਦੇ ਵਿੱਚ ਆਪਣੇ ਪੂਰੇ ਸਮੈਸਟਰ ਦੇ ਵਿੱਚ ਇੱਕ ਡਿਜ਼ਾਈਨ ਕਲੈਕਸ਼ਨ ਆ ਉਹ ਤਿਆਰ ਕਰਦੇ, ਅਤੇ ਅੱਜ ਉਹਦੀ ਅਸੀਂ ਪੂਰੀ ਇਵੈਲੂਏਸ਼ਨ ਹੈ, ਐਕਸਪਰਟਸ ਨੇ ਜਿਹੜੇ ਇੰਡਸਟਰੀ ਦੇ ਅਲੱਗ-ਅਲੱਗ ਆਪਣੀ ਆਪਣੀ ਫੀਲਡ ਦੇ, ਉਹ ਅਸੀਂ ਇਨਵਾਈਟ ਕਰ ਰਹੇ ਨੇ ਅਤੇ ਉਹ ਬੱਚਿਆਂ ਨੂੰ ਇਵੈਲੂਏਟ ਕਰ ਰਹੇ ਨੇ ਅਤੇ ਆਪਣੇ ਨਾਲ ਸੁਜੈਸ਼ਨ ਵੀ ਦੇ ਰਹੇ ਨੇ ਆਪਣੀ ਜਿੱਥੇ ਜਿੱਥੇ ਬੱਚਿਆਂ ਦੀ ਕਮੀਆਂ ਨੇ ਉਹਨੂੰ ਪੂਰਾ ਪੂਰਾ ਕਰਨ ਵਾਸਤੇ। ਅਤੇ ਇਸ ਤੋਂ ਬਾਅਦ ਫਿਰ ਫਾਈਨਲੀ ਜਦੋਂ ਇਵੈਲੂਏਸ਼ਨ ਹੋਣ ਤੋਂ ਬਾਅਦ ਅਤੇ ਇਹਨਾਂ ਦੀ ਜਿਹੜੀ ਸ਼ੋਕੇਸਿੰਗ ਹੈ ਇਹਨਾਂ ਦੀ ਕਲੈਕਸ਼ਨ ਦੀ, ਉਹ ਅਸੀਂ ਕਮਿੰਗ ਨੈਕਸਟ ਵੀਕ ਅਸੀਂ 17th ਨੂੰ ਉਹ ਬੱਚੇ ਆਪਣੇ ਸ਼ੋਕੇਸ ਕਰਨਗੇ।
ਕਿੰਨੇ ਜਾਣੇ ਨੇ ਪਾਰਟੀਸਪੇਟ ਕੀਤਾ
ਟੋਟਲ 29 ਸਟੂਡੈਂਟਸ ਨੇ ਜਿਹੜੇ ਆਪਣੇ ਇਸ ਕਲੈਕਸ਼ਨ ਦਾ ਕੰਮ ਜਿਹੜਾ ਇਹਨਾਂ ਨੇ ਕੰਪਲੀਟ ਕਰਕੇ ਅੱਜ ਜਿਹਨਾਂ ਦੀ ਅਸੀਂ ਵੈਲੂਏਸ਼ਨ ਕਰ ਰਹੇ ਹਾਂ ਉਹ ਨੇ।
ਤੇ ਕਿੰਨੇ ਜਾਣਿਆਂ ਨੂੰ ਪ੍ਰਾਈਜ਼ ਦਿੱਤੇ ਜਾਣਗੇ?
ਇਹ 'ਚੋਂ ਟੋਟਲ ਅਸੀਂ ਦੋ ਡਿਪਾਰਟਮੈਂਟਸ ਨੇ ਸਾਡੇ ਅਲੱਗ-ਅਲੱਗ, fashion ਡਿਜ਼ਾਈਨ ਅਤੇ fashion design knits department. Fashion design ਦੇ ਵਿੱਚੋਂ ਅਸੀਂ ਟੋਟਲ 8 5 ਅਵਾਰਡਸ ਨੇ। ਅਸੀਂ ਉਹਨਾਂ ਨੂੰ ਜਿਹੜੇ ਅੱਛੀ ਹੈ, ਜਿਹਨਾਂ ਦੀ ਕਲੈਕਸ਼ਨਸ ਹੋਣਗੀਆਂ ਸਾਰੀਆਂ ਟੈਕਨੀਕਲੀ ਕਰੈਕਟ ਹੋਣਗੀਆਂ, ਉਹਨਾਂ ਨੂੰ 5 ਅਵਾਰਡ ਰਹਿਣਗੇ ਅਤੇ ਜਿਹੜੇ fashion ਡਿਜ਼ਾਈਨ ਨਿਟਸ ਡਿਪਾਰਟਮੈਂਟ ਦੇ ਨੇ, ਉਹਨਾਂ ਦੇ 3 ਅਵਾਰਡ ਅਸੀਂ fashion ਡਿਜ਼ਾਈਨ ਨਿਟਸ ਡਿਪਾਰਟਮੈਂਟ ਦੇ ਸਟੂਡੈਂਟਸ ਨੂੰ ਅਸੀਂ ਦੇਣਾ।
हाँ जी, क्या कहना चाहोगे जो आज fashion का
आज मेरी fashion कलेक्शन थी, उसका नाम था कसीदा और फुलकारी के ऊपर बनाई थी मैंने ओम्ब्रे शेड्स के साथ। पेस्टल फुलकारी यूज़ की थी उसमें और सबको बहुत अच्छी लगी। मेरा कलेक्शन अच्छा गया।
आज उन्होंने जूरी वगैरह ने क्या कहा, आपको क्या समझाया?
अच्छी, मतलब उन्होंने नॉलेज ही दी है कि जो हमारे फ्यूचर में काम आएगी और I will appreciate that.
तो आज क्या और लड़कियों को कोई मैसेज देना चाहोगे इसके बारे में?
ऑल the best सभी को।
हाँ जी मैम, क्या नाम है आपका और यहाँ पे आए आपको कैसा लगा?
सर, मेरा नाम हनी शर्मा है। I am assistant professor here और यहाँ पे हमारे जो फाइनल ईयर के स्टूडेंट्स हैं, BSc fashion design and knitwear design and technology, उनका फाइनल ईयर की डिज़ाइन कलेक्शन है। जो हमारे स्टूडेंट यहाँ पे 3 साल में सीखते हैं, वो लास्ट पे हमारे यहाँ पे आके डिज़ाइनर्स बन के निकलते हैं और उनका शो होता है। जो 3 साल में सीखा, उसको वो डिस्प्ले करते हैं।
कैसा लग रहा है?
सर, एज़ मैं अगर कहूँ तो मैं भी मेंटर हूँ और जो हमारे स्टूडेंट हैं, उनका थोड़ा जो कह सकते हैं कि they are upcoming designer। जो आज उन्होंने कलेक्शन बनाई है, वो कल रैम्प पे दिखेगी और जो आने वाले टाइम पे है, उन्होंने जो बनाया है, ट्रेंड फोरकास्ट है कि क्या कलर्स आएंगे, क्या फैब्रिक्स आएंगे, कैसे सिल्वर जाएंगे, वो आपको एक न्यू कलेक्शन देंगे जो आने वाले टाइम पे मार्केट में होगी।
और लेडीज जो घर पे बैठे रहते हैं, काम हाउस वाइफ भी होते हैं, उनको क्या मैसेज देना चाहोगे?
जी। सर, जो हाउस वाइफ है, मैं उनको भी ये कहना चाहूँगी, क्योंकि ये जो ludhiana है, इंडस्ट्री का हब है और जो हमारे जो स्टूडेंट्स अगर डिज़ाइन बनाते हैं तो इसमें जी जो एक क्राफ्ट छुपा होता है, हमारे इंडिया में बहुत सारे क्राफ्ट हैं और ये जो काम है, ये डिज़ाइन सीख लेते हैं पर उनकी भी हेल्प लेते हैं जो हाउस वाइफ जो घर पे बैठ के कोई कढ़ाई करती है, कोई सिलाई करती है, कोई लेस डेवलप करते हैं, तो उनको ये अपना काम सिखा के अपनी कलेक्शन में हेल्प लेते हैं और उनको भी आगे आने टाइम पे उनको भी एक रोज़गार मिलता है। जी।
ਹਾਂਜੀ ਮੈਮ, ਕੀ ਨਾਮ ਹੈ ਜੀ ਆਪਣਾ ਤੇ ਤੁਸੀਂ ਇੱਥੇ?
ਓਕੇ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਜਵਿੰਦਰ ਕੌਰ ਹੈ ਅਤੇ ਮੈਂ ਇੱਥੇ Head of the department fashion design ਦੇ ਤੌਰ 'ਤੇ ਤਾਇਨਾਤ ਹਾਂ Northern India Institute of Fashion Technology, Ludhiana ਵਿਖੇ। ਅੱਜ ਸਾਡੇ ਸਟੂਡੈਂਟਸ ਨੇ ਜਿਹੜੇ BSc fashion design ਅਤੇ BSc fashion design knits department ਦੇ, ਉਹਨਾਂ ਦਾ ਇਹ ਫਾਈਨਲ ਈਅਰ ਦਾ ਫਾਈਨਲ ਸਮੈਸਟਰ, 6 ਸਮੈਸਟਰ ਦਾ ਇੱਕ ਪ੍ਰੋਜੈਕਟ ਹੁੰਦਾ, ਜਿਹਨੂੰ ਅਸੀਂ ਡਿਜ਼ਾਈਨ ਕਲੈਕਸ਼ਨ ਦਾ ਨਾਮ ਦਿੰਦੇ ਹਾਂ। ਉਸ ਦੇ ਵਿੱਚ ਉਹ ਇੱਕ ਇੱਕ ਥੀਮ ਨੂੰ ਲੈ ਕੇ ਕਲੈਕਸ਼ਨਸ ਡਿਵੈਲਪ ਕਰਦੇ ਨੇ ਪੂਰੇ 6 ਮਹੀਨੇ ਦੇ ਵਿੱਚ, ਜਿਹਦੇ ਵਿੱਚ ਰਿਸਰਚ ਵੀ ਹੁੰਦੀ ਹੈ, ਫੈਬਰਿਕ ਸੋਰਸਿੰਗ ਵੀ ਹੁੰਦੀ ਹੈ, ਟੈਕਨੀਕਸ ਵੀ ਹੁੰਦੀਆਂ ਨੇ, ਜਿਨ੍ਹਾਂ ਦੇ ਥਰੂ ਉਹਨਾਂ ਨੇ ਪੂਰੀ ਦੀ ਪੂਰੀ ਕਲੈਕਸ਼ਨ ਡਿਵੈਲਪ ਕਰਨੀ ਹੁੰਦੀ ਹੈ ਔਰ ਉਸ ਕਲੈਕਸ਼ਨ ਨੂੰ ਅਸੀਂ ਜਿਊਰੀ ਤੋਂ ਇਵੈਲੂਏਟ ਕਰਦੇ ਹਾਂ। ਜਿਵੇਂ ਕਿ ਫਾਈਨਲ ਈਅਰ ਦੇ ਸਟੂਡੈਂਟਸ ਦੀ ਜਿਹੜੀ ਇੱਕ ਐਗਜ਼ਾਮ ਇਵੈਲੂਏਸ਼ਨ ਹੈ, ਉਸ ਤਰੀਕੇ ਨਾਲ ਅਸੀਂ ਜਿਊਰੀ ਇਨਵਾਈਟ ਕਰਦੇ ਹਾਂ, ਜਿਹਦੇ ਵਿੱਚ ਸਾਡੇ ਆਰਟ ਹਿਸਟੋਰੀਅਨਸ ਵੀ ਹੁੰਦੇ ਨੇ, ਆਰਟਿਸਟ ਵੀ ਹੁੰਦੇ ਨੇ, ਅਕੈਡਮਿਕਸ ਵੀ ਹੁੰਦੇ ਨੇ ਔਰ ਇੰਡਸਟਰੀ ਪ੍ਰੋਫੈਸ਼ਨਲਸ ਵੀ ਹੁੰਦੇ ਨੇ ਔਰ ਬਾਲੀਵੁੱਡ ਦੇ ਡਿਜ਼ਾਈਨਰਸ ਵੀ ਹੁੰਦੇ ਨੇ। ਟੋਟਲ ਸਾਡੇ ਕੋਲ 30 ਕਲੈਕਸ਼ਨਸ ਨੇ, ਜਿਹੜੀ ਅਨੁਕਾਮਾ 22 ਦੀ ਜਿਹੜੀ fashion ਸ਼ੋਅ ਹੈ, ਗੁਰੂ ਨਾਨਕ ਦੇਵ ਭਵਨ 17 ਤਰੀਕ ਨੂੰ ਹੋ ਰਿਹਾ, ਉਹਦੇ ਵਿੱਚ ਭਾਗ ਲੈਣਗੇ ਸਟੂਡੈਂਟ ਡਿਜ਼ਾਈਨਰਸ।
ਕੌਣ ਕੌਣ ਆਏ ਇਸ ਟਾਈਮ?
ਜੱਜਿਸ ਦੇ ਵਿੱਚ ਸਾਡੇ ਕੋਲ ਮੈਡਮ ਗੀਤਾਂਜਲੀ ਚੱਡਾ ਜੀ ਨੇ, ਉਹ Head of the department designing, Monte Carlo Fashion Limited ਤੋਂ ਨੇ, ਇੰਡਸਟਰੀ ਐਕਸਪਰਟ ਦੇ ਤੌਰ 'ਤੇ। ਸੈਕੰਡਲੀ ਸਾਡੇ ਕੋਲ ਮਿਸਟਰ ਮਦਨ ਲਾਲ ਜੀ ਨੇ, ਜਿਹੜੇ ਕਿ ਇੰਟਰਨੈਸ਼ਨਲ ਆਰਟਿਸਟ ਨੇ ਔਰ ਬਹੁਤ ਸਾਰੇ 17 ਤੋਂ ਜ਼ਿਆਦਾ ਉਹਨਾਂ ਨੇ ਨੈਸ਼ਨਲ ਜਿਹੜੇ ਹੈਗੇ ਨੇ ਅਵਾਰਡਸ ਜਿੱਤੇ ਹੋਏ ਨੇ। ਇਸ ਤੋਂ ਬਿਨਾਂ ਸਾਡੇ ਕੋਲ ਮਿਸਟਰ ਜੀਵਨ ਕਾਲੀਆ ਜੀ ਨੇ, ਜਿਹੜੇ ਕਿ ਇੱਕ ਪ੍ਰੋਮੀਨੈਂਟ ਆਰਟਿਸਟ ਵੀ ਨੇ, ਡਾਇਰੈਕਟਰ ਵੀ ਨੇ, ਬਾਲੀਵੁੱਡ ਦੇ ਕਾਸਟਿਊਮ ਡਿਜ਼ਾਈਨਰ ਵੀ ਨੇ। ਅੱਜ ਅਸੀਂ ਉਹਨਾਂ ਨੂੰ ਬੁਲਾਇਆ, ਸਪੈਸ਼ਲੀ Punjab ਦੇ ਵਿੱਚ ਸ਼ੂਟਿੰਗ ਦੇ ਲਈ ਆਏ ਹੋਏ ਸੀ, ਬਟ ਸਾਡੇ ਇੱਕ ਸੱਦੇ ਤੇ ਉਹ ਅੱਜ ਸਾਡੇ ਵਿੱਚ ਸ਼ਾਮਿਲ ਨੇ, ਕਿਉਂਕਿ ਉਹਨਾਂ ਨੇ ਨਾਲ ਦੀ ਨਾਲ ਸਾਡੇ ਸਟੂਡੈਂਟਸ ਦੀ ਪਲੇਸਮੈਂਟ ਵੀ ਕਰਨੀ ਹੈ as a stylist, as a costume designer। ਔਰ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਟੂਡੈਂਟਸ ਦਾ ਜਿਹੜਾ ਕੰਮ ਹੈ, ਨਾ ਸਿਰਫ ਕਾਸਟਿਊਮਸ ਦੇ ਵਿੱਚ ਹੈ, ਉਹ ਡੈਕੋਰੇਸ਼ਨ ਦੇ ਵਿੱਚ ਵੀ ਬਹੁਤ ਜ਼ਿਆਦਾ, ਸਟੂਡੀਓ ਸੈਟਅਪ ਦੇ ਵਿੱਚ, ਵਿਜ਼ੂਅਲ ਮਰਚੈਂਡਾਈਜ਼ਿੰਗ ਦੇ ਵਿੱਚ ਵੀ ਬਹੁਤ ਜ਼ਿਆਦਾ ਕੰਮ ਕਰਦੇ ਆ।
ਕਿੰਨਿਆਂ ਨੂੰ ਪ੍ਰਾਈਜ਼ ਵਗੈਰਾ ਵੀ ਦਿੱਤੇ ਜਾਣਗੇ?
ਜੀ, ਇਸ ਤੋਂ ਬਾਅਦ ਸਟੂਡੈਂਟਸ ਦੀ ਮਾਰਕਸ ਦੀ ਵੈਲਿਊਏਸ਼ਨ ਦੇ ਆਧਾਰ ਤੇ ਵੱਖ-ਵੱਖ ਕੈਟਾਗਰੀਜ਼ ਨੇ, ਜਿਵੇਂ ਜਿਹਦਾ ਬੈਸਟ ਗਾਰਮੈਂਟ ਕੰਸਟਰਕਸ਼ਨ ਅਵਾਰਡ ਹੈ, ਬੈਸਟ ਡਿਜ਼ਾਈਨ ਕਲੈਕਸ਼ਨ ਅਵਾਰਡ ਹੈ, ਬੈਸਟ ਆਰਟ ਐਗਜ਼ੀਕਿਊਸ਼ਨ ਦਾ ਅਵਾਰਡ ਹੈ। ਸੋ ਇਸ ਤਰੀਕੇ ਦੀਆਂ ਕੈਟਾਗਰੀਜ਼ ਨੇ ਜਿਹਦੇ ਵਿੱਚ ਉਹ ਜਿਊਰੀ ਹੀ ਡਿਸਾਈਡ ਕਰੇਗੀ ਕਿ ਕਿਸ ਦਾ ਅਵਾਰਡ ਕਿਸ ਦੇ ਵਿੱਚ ਫਾਲ ਕਰ ਰਿਹਾ। ਔਰ ਇਹ ਅਵਾਰਡ ਹੈ ਜਿਹੜੀ, ਇਹਦੀ ਡਿਸਟ੍ਰੀਬਿਊਸ਼ਨ fashion ਸ਼ੋਅ ਅਨੁਕਾਮਾ 22 ਦੇ ਦੌਰਾਨ ਮੰਚ ਤੇ ਹੀ ਦਿੱਤੀ ਜਾਏਗੀ, 17 ਜੂਨ ਨੂੰ 5 ਵਜੇ ਐਟ ਗੁਰੂ ਨਾਨਕ ਦੇਵ ਭਵਨ, ludhiana।
ludhiana ਤੋਂ ਹਰਜੀਤ ਦੁੱਗਰੀ ਦੀ ਰਿਪੋਰਟ, SMZ News।
विश्व प्रसिद्ध नंबर 1, 27 वर्षों का विशाल अनुभव, मुटकरनी वशीकरण स्पेशलिस्ट मोइन जी सम्राट। हम कहते नहीं, करके दिखाते हैं। हस्त रेखा, जन्म पत्री, फोटो दिखाकर 100% समाधान गारंटी लिखकर। शादी में रुकावट, विदेश यात्रा, वीजा में देरी, लव मैरिज, प्रेमी प्रेमिका, प्यार में धोखा, व्यापार में घाटा, लक्ष्मी बंधन, सौतन दुश्मन से छुटकारा, तलाक। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी, मन चाह वशीकरण कराएं। भटको चाहे जिधर, काम होगा इधर। मोहन जी सम्राट, मोबाइल नंबर 9915844144, 9815844144, फवारा चौक, ludhiana। फोन करते ही जिंदगी सवारे।